ਲਓ ਜੀ, ਅੱਗੇ ਹੁੰਦਾ ਹੁੰਦਾ ਸੀ ਰਸੋਈ ਵਿੱਚ ਵਲੋਗ ਸ਼ੁਰੂ, ਤੇ ਅੱਜ ਅਸੀਂ ਕਰਨ ਡਏ ਆਪਣੇ ਬੈੱਡ ਤੋਂ, ਹੈ ਅਮਨ? ਤੇ ਬੈੱਡ ਤੋਂ ਸ਼ੁਰੂ ਕਰਨ ਦਾ ਕਾਰਨ ਵੀ ਇਹ ਆ, ਸਭ ਤੋਂ ਪਹਿਲਾਂ ਨਾ ਆਪਾਂ ਤੁਹਾਨੂੰ ਇਹ ਦੱਸਣ ਲੱਗੇ ਆ, ਅੱਜ ਅਸੀਂ ਬਣਾਉਣ ਲੱਗੇ ਆ ਇਹੋ ਜਿਹੀ ਰੈਸਪੀ ਜਿਹੜੀ ਤੁਸੀਂ ਨਾ ਤੇ ਕਦੀ ਖਾਧੀ ਹੋਣੀ ਆ ਤੇ ਨਾ ਹੀ ਕਦੀ ਸੁਣੀ ਹੋਣੀ ਆ। ਤੇ ਹਨਾ ਮੰਮੀ ਜੀ?
ਤੇ ਨਾ ਹੀ ਕਦੀ ਵੇਖੀ ਹੋਣੀ।
ਹਾਂਜੀ, ਤੇ ਅੱਜ ਫਿਰ ਦੱਸ ਦਈਏ ਇਹਨਾਂ ਨੂੰ ਕੀ ਲੱਗੇ ਬਣਾਉਣ।
ਦੱਸ ਦੋ, ਦੱਸਣਾ ਪੈਣਾ।
ਇਹਨਾਂ ਨੇ ਵੀ ਕਹਿਣਾ ਵਾ ਰੱਖੇ ਤੇ ਇਹਨਾਂ ਨੇ ਮਟਰ ਵਾ, ਤੇ ਇਹ ਦੱਸ ਅਸੀਂ ਕਿਹੜਾ ਕਦੀ ਖਾਧੇ ਨਹੀਂ ਆ, ਨਵੀਂ ਗੱਲ ਵਾ। ਨਵੀਂ ਗੱਲ ਹੈਗੀ ਆ, ਹੁਣ ਅਸੀਂ ਤੁਹਾਨੂੰ ਦੱਸਣ ਜਾਣ ਲੱਗੇ ਆ। ਅਸੀਂ ਅੱਜ ਬਣਾਉਣ ਲੱਗੇ ਆ ਕਟਰ, ਮਟਰ ਨਹੀਂ ਕਟਰ, ਬਿਲਕੁਲ। ਤੇ ਹਨਾ ਮੰਮੀ ਜੀ, ਦੱਸੋ ਫਿਰ ਇਹਨਾਂ ਨੂੰ ਕਟਰ ਕੀ ਚੀਜ਼ ਹੁੰਦੀ ਆ ਤੇ ਕਿੱਦਾਂ ਬਣਦੇ ਆ।
ਅੱਜ ਅਸੀਂ ਕਟਰ ਮੈਂ ਕੱਢੇ ਥੋੜੇ ਜਿਹੇ ਤੇ ਮੈਂ ਕਿਹਾ ਚੱਲ ਮਟਰ ਛਿੱਲ ਲੈਨੇ ਪਹਿਲਾਂ, ਤੇ ਨਾਲ ਫਿਰ ਦੋਵੇਂ ਜਣੀਆਂ ਹੱਥੋਂ ਹੱਥੀ ਕਰ ਲੈਣਗੇ।
ਹਾਂਜੀ, ਮੈਨੂੰ ਤੇ ਲੱਗਦਾ ਅਜੇ ਵੀ ਕਨਫਿਊਜ਼ ਹੋਣੇ ਕਟਰ ਹੈ ਕਿੱਥੇ ਆ। ਕਟਰ ਵਾ ਜੀ ਆ ਜਿਹੜੇ ਮਟਰਾਂ ਦੇ ਜਿਨ੍ਹਾਂ ਵਿੱਚੋਂ ਕੱਢੀ ਦੇ ਨਾ ਪੱਤਿਆਂ ਚੋਂ, ਆਹ ਦੇਖੋ ਤੁਸੀਂ ਛਿੱਲ ਛਿੱਲ ਕੇ ਮੰਮੀ ਜੀ ਰੱਖਣ ਡੇ ਆ। ਅੱਜ ਅਸੀਂ ਬਣਾਵਾਂਗੇ ਇਹਨਾਂ ਦੀ ਸਬਜ਼ੀ। ਤੇ ਦੱਸੋ ਮੰਮੀ ਜੀ ਇਹਨਾਂ ਨੂੰ ਕਿਵੇਂ, ਇਹਨਾਂ ਨੂੰ ਵੀ ਇਹਨਾਂ ਦਾ ਵੀ ਹੈਗਾ ਕੋਈ ਪ੍ਰੋਸੀਜਰ ਆ ਨਾ?
ਇਹਨਾਂ ਦਾ ਹੈਗਾ ਵਾ, ਇਹਨਾਂ ਦਾ ਇਹ ਆ ਨਾ, ਇੱਕ ਤੇ ਪੱਕੇ ਹੁੰਦੇ ਨਾ ਪੀਲੇ ਪੀਲੇ, ਉਹ ਨਹੀਂ ਚੰਗੇ, ਉਹ ਪੱਕੇ ਹੁੰਦੇ ਆ।
ਹਾਂਜੀ ਹਾਂਜੀ
ਤੇ ਮਟਰ ਅਸੀਂ ਇਦਾਂ ਦੇ ਕੂਲੇ ਕੂਲੇ ਲੈਣੇ ਆ।
ਹਾਂਜੀ ਹਾਂਜੀ,
ਤੇ ਇਹਦੇ ਵਿੱਚ ਵੀ ਹੈਗੇ ਥੋੜ੍ਹੇ ਥੋੜ੍ਹੇ, ਪਰ ਅਸੀਂ ਕੂਲੇ ਕੂਲੇ ਲੈਣੇ ਆ।
ਠੀਕ ਠੀਕ ਆ, ਮਤਲਬ ਚੁਣਨ ਡੇ ਆ ਤੁਸੀਂ।
ਇਦਾਂ ਦੇ। ਹਾਂ,
ਤੇ ਇਹਨਾਂ ਨੂੰ ਕਿੱਦਾਂ ਕਰਨਾ ਵਾ, ਕਿੱਦਾਂ ਬਣਾਉਣੇ ਕਟਰ?
ਇਹਨਾਂ ਨੂੰ ਜਿਸ ਤਰ੍ਹਾਂ ਹੁਣ ਆਹ ਛਿਲਕਾ ਵਾ ਇਹਦਾ, ਤੇ ਉਹਨੂੰ ਇੱਥੋਂ ਤੋਂ ਇੱਥੋਂ ਕਰਨਾ ਇਦਾਂ ਕਰਕੇ ਭੰਨ ਕੇ, ਤੇ ਆਹ ਚੀਜ਼ ਕੱਢ ਲੈਣੀ ਵਿੱਚੋਂ।
ਹਾਂਜੀ
ਆਹ ਵੇਖੋ, ਸਖਤ ਸਿੱਕੜ ਜਿਹਾ ਵਿੱਚੋਂ ਨਿਕਲ ਆਇਆ ਨਾ। ਤੇ
ਹਾਂਜੀ, ਤੇ ਉਹ ਨੋਰਮਲ ਜਿਹੜਾ ਦੂਜਾ ਪੋਲਾ ਜਿਹਾ ਰਹਿ ਗਿਆ ਹਨਾ।
ਹਾਂ, ਅੱਧਾ ਇੱਧਰੋਂ ਕੱਢ ਲੈਣਾ ਵਾ, ਫਿਰ ਉਹ ਪੂਰਾ ਨਿਕਲ ਜਾਣਾ ਵਾ।
ਠੀਕ ਆ, ਤੇ ਆਹ ਵਾਲੀ ਚੀਜ਼ ਰੱਖਣੀ ਆਪਾਂ।
ਆਹ ਵਾਲੀ ਰੱਖਣੀ ਤੇ ਰਹਿੰਦਾ ਖੁੰਦਾ ਇੱਥੋਂ ਨਿਕਲ ਜਾਣਾ ਵਾ ਚਕਾਇਓ।
ਠੀਕ ਆ,
ਤੇ ਇਹਨੂੰ ਇਦਾਂ ਕੱਟ ਲੈਣਾ ਵਾ ਅਸੀਂ, ਜਿਸ ਤਰ੍ਹਾਂ ਵੱਡੇ ਆ ਨਾ ਟੁਕੜੇ,
ਸਾ ਇੱਕ ਵਾਰੀ ਕਰਕੇ ਦਿਖਾ ਦਿਓ ਸਾਰਾ ਹੀ।
ਇਦਾਂ ਕਰਕੇ।
ਠੀਕ ਆ, ਮਤਲਬ ਛੋਟੇ ਕਰ ਲੈਣੇ ਇਹਨਾਂ ਨੂੰ ਹਨਾ, ਜਿੱਦਾਂ ਆਪਾਂ ਭਿੰਡੀਆਂ ਕੱਟਦੇ ਆ ਹਨਾ।
ਹਾਂ, ਛੋਟੇ ਕਰ ਲੈਣੇ ਆ। ਹਾਂ, ਤੇ ਆਹ ਵੇਖੋ,
ਇੱਕ ਵਾਰੀ ਫੇਰ ਕਰਕੇ ਦਿਖਾ ਦਿਓ।
ਨਾਲੇ ਹਰੀ ਸਬਜ਼ੀ ਆ ਨਾ।
ਹਾਂ ਠੀਕ ਆ ਹਨਾ। ਤੇ ਇਹਨਾਂ ਦੀ ਅਸੀਂ ਬਣਾਉਣ ਲੱਗੇ ਆ, ਇਹਨਾਂ ਨੂੰ ਕਹਿੰਦੇ ਆ ਕਟਰ।
ਕਟਰ।
ਪਤਾ ਨਹੀਂ ਹੁਣ ਇਹ ਨਾਂ ਕਿੱਦਾਂ ਆਇਆ, ਕਿੱਥੋਂ ਆਇਆ ਵਾ। ਤੇ ਇਹ ਨਾ ਦੱਸੋ ਮੰਮੀ ਜੀ ਤੁਸੀਂ ਕਿੱਥੇ ਵੇਖੇ ਆ ਬਣਦੇ ਤੇ ਕੀ ਆ ਇਹਦਾ ਸਿਸਟਮ ਜਿਹਾ, ਤੁਸੀਂ ਤੁਹਾਨੂੰ ਕਿੱਦਾਂ ਆਏ, ਇਹ ਵੀ ਲੋਕਾਂ ਨੇ ਪੁੱਛਣਾ ਨਾ ਵੀ ਜੇ ਸਾਨੂੰ ਨਹੀਂ ਪਤਾ ਕਿਸੇ ਨੂੰ ਤੇ ਤੁਹਾਨੂੰ ਕਿੱਦਾਂ ਪਤਾ।
ਕਿਹਨੇ ਪਾਇਆ?
ਇਹ ਮੈਂ ਜਦੋਂ ਕੁਆਰੀ ਹੁੰਦੀ ਸੀ ਨਾ, ਅਸਲ ਉਦੋਂ ਦਾ ਮੈਨੂੰ ਪਤਾ ਵਾ ਇਹ।
ਹਾਂਜੀ, ਅੱਛਾ,
ਇਹ ਮੇਰੀ ਭੂਆ ਹੁਣੀ ਬਣਾਉਂਦੇ ਹੁੰਦੇ ਸੀ ਇੱਦਾਂ ਕਰਕੇ, ਤੇ ਮੈਂ ਕਹਿਣਾ ਵਾ ਵੀ ਆਹ ਤੁਸੀਂ ਚਿੱਕੜ ਜਿਹੇ ਕਿਉਂ ਬਣਾਉਣ ਲੱਗੇ ਆ, ਵੀ ਤੁਸੀਂ ਮਟਰ ਬਣਾਓ ਹਾਂ।
ਠੀਕ ਆ। ਹਾਂਜੀ ਹਾਂਜੀ,
ਤੇ ਉਹ ਭੂਆ ਮੈਨੇ ਕਹਿਣਾ ਵੀ ਆਹ ਨਹੀਂ, ਸਬਜ਼ੀ ਬਹੁਤ ਵਧੀਆ ਬਣਦੀ ਇਹਦੀ, ਤੇ ਵੇਖਿਓ ਜਦੋਂ ਖਾਣੀ ਉਦੋਂ ਕਿੰਨੀ ਟੇਸਟੀ ਲੱਗਣੀ ਹੈ, ਤੇ ਟਮਾਟਰ ਟਮੂਟਰ ਪਾ ਕੇ ਬਣਾਉਣੀ ਹੈ ਤੇ ਬੜੀ ਵਧੀਆ ਬਣਦੀ ਹੈ।
ਅੱਛਾ ਅੱਛਾ ਅੱਛਾ, ਤੇ ਇਹਨਾਂ ਨੂੰ ਨਾਂ ਦਿੱਤਾ ਕਟਰ।
ਹਾਂ, ਕਟਰ।
ਮਟਰ ਤੇ ਕਟਰ।
ਜਿੱਦਣ ਮੰਮੀ ਜੀ ਨੇ ਜਿੱਦਣ ਮੰਮੀ ਜੀ ਨੇ ਪਹਿਲੇ ਦਿਨ ਬਣਾਈ ਉਦਣ ਅਸੀਂ ਵੀ ਹੈਰਾਨ ਸੀ ਕਿ ਇਹ ਕੀ ਕਰਨ ਲੱਗੇ ਹਨਾ।
ਉਧਰ ਬਣਾਈ ਕਿੰਨੀ ਸਵਾਦ ਬਣੀ ਹੈ ਨਾ।
ਬਾਕੀ ਤੁਹਾਨੂੰ ਇਹ ਵੀ ਦੱਸ ਦਈਏ, ਚਲੋ ਇਹ ਤੇ ਮੰਮੀ ਜੀ ਦੇ ਵਾਹਵਾ ਪਹਿਲਾਂ ਦੀ ਗੱਲ ਵਾ ਨਾ, ਜਦੋਂ ਮੰਮੀ ਨਿੱਕੇ ਹੁੰਦੇ ਸੀ ਸਾਡੇ ਸਾਡੇ ਜਿੱਡੇ, ਤੇ ਉਦੋਂ ਦੀ ਗੱਲ ਆ ਹਨਾ।
ਹੂੰ ਹਾਂ,
ਤੇ ਪਰ ਇਹਦੀ ਮੈਂ ਨਾ ਥੋੜੀ ਜਿਹੀ ਸਟੱਡੀ ਕੀਤੀ ਸੀ, ਮੈਂ ਕਿਹਾ ਚਲੋ ਵਲੋਗ ਬਣਾਉਣਾ ਵਾ, ਇਨਫੋਰਮੇਸ਼ਨ ਤੇ ਬਣਦੀ ਆ ਹਨਾ। ਮੈਂ ਨਾ ਇਹਨਾਂ ਦੇ ਵੀ ਫਾਇਦੇ ਵੇਖੇ ਸੀ ਜਿਹੜੇ ਮਟਰ ਮਟਰਾਂ ਦੇ ਪੱਤੇ ਆ।
ਜਿਹੜੇ ਮਟਰ ਵਾ ਇਹਨਾਂ ਵਿੱਚ ਤੇ ਵਿਟਾਮਿਨ ਸੀ ਤੇ ਵਿਟਾਮਿਨ ਏ ਹੈ ਹੀ ਹੈ ਵਾ, ਪਰ ਇਹਨਾਂ ਦੇ ਪੱਤਿਆਂ ਵਿੱਚ ਉਹਨਾਂ ਤੋਂ ਵੀ ਵੱਧ ਵਾ। ਤੇ ਆਪਾਂ ਜਿਹੜੇ ਤੁਸੀਂ ਵੀ ਸਾਰੇ ਜਾਣੇ ਹਨਾ, ਆਪਾਂ ਪਹਿਲਾਂ ਆਪਾਂ ਵੀ ਸੁੱਟਦੇ ਰਹੇ ਆ, ਪਰ ਇਹ ਤੇ ਚਲੋ ਮੰਮੀ ਜੀ ਨੇ ਹੁਣ ਸਾਨੂੰ ਦੱਸਿਆ ਵਾ ਤੇ ਇਹਨਾਂ ਦੇ ਫਾਇਦੇ ਫਿਰ ਮੈਂ ਵੇਖੇ ਵੀ ਇਹਨਾਂ ਦੇ ਫਾਇਦੇ ਵੀ ਹੈ ਵਾ। ਮੈਂ ਫਿਰ ਜਦੋਂ ਕੀਤੀ ਨਾ ਸਟੱਡੀ, ਥੋੜੀ ਜੀ ਇਨਫੋਰਮੇਸ਼ਨ ਕੱਢੀ ਤੇ ਉੱਥੋਂ ਪਤਾ ਲੱਗਾ ਕਿ ਉਹਨਾਂ ਦੇ ਵਿੱਚ ਜਿੰਨੀ ਕੁ ਮਤਲਬ ਹੁੰਦੀ ਹੈ ਨਾ ਪਾਵਰ, ਉਹਨਾਂ ਤੋਂ ਵੱਧ ਇਹਨਾਂ ਪੱਤਿਆਂ ਦੇ ਵਿੱਚ ਵਾ। ਤੇ ਇਹ ਪੱਤੇ ਵੀ ਬੜੇ ਵਧੀਆ ਜੇ ਹਨਾ, ਮਟਰ ਇਹਨਾਂ ਵਿੱਚੋਂ ਹੀ ਨਿਕਲਦੇ ਆ।
ਇਹਨਾਂ ਵਿੱਚੋਂ ਹੀ ਨਿਕਲਦੇ ਆ ਕਿ।
ਬਾਕੀ ਬਣੇ ਰਹੋ ਸਾਡੇ ਨਾਲ ਸਾਰੇ ਵਲੋਗ ਨਾਲ ਤੇ ਆਪਾਂ ਤੁਹਾਨੂੰ ਸਾਰੀ ਇਹਦੀ ਰੈਸਪੀ ਤੁਹਾਨੂੰ ਦੱਸਾਂਗੇ ਕਿਵੇਂ ਕਿਵੇਂ ਬਣਾਉਣੀ ਆ, ਕਿੱਦਾਂ ਸਟਾਰਟ ਕਰਨੀ ਆ, ਕਿਹੜੇ ਹਨਾ ਕੀ ਹਿਸਾਬ ਕਿਤਾਬ ਕਿੱਦਾਂ ਪੈਣੀ ਆ, ਸਾਰਾ ਕੁਝ ਇਸ ਵਲੋਗ ਵਿੱਚ ਤੁਹਾਨੂੰ ਦੱਸਾਂਗੇ।
ਇੱਥੇ ਅਸੀਂ ਤਾਂ ਬੈਠੇ ਆ ਵੀ ਚੱਲ ਇੱਥੇ ਵੀ ਖਿ- ਖਲਾਰਾ ਜਿਹਾ ਚੱਲ ਪੈਂਦਾ ਪੈਂਦਾ ਵਾ ਤੇ ਅਸੀਂ ਇੱਥੇ ਬਹਿ ਕੇ ਬੈੱਡ ਤੇ ਤਾਂ ਕੱਢਣ ਡਏ ਆ ਵੀ ਚੱਲ ਚੰਗੀ ਤਰ੍ਹਾਂ ਬਹਿ ਕੇ ਨਿਕਲ ਜਾਣਗੇ, ਨਾਲ ਟਾਈਮ ਲੱਗਦਾ ਇਹਨਾਂ ਨੂੰ।
ਨਾਲੇ ਇਹਨਾਂ ਨੂੰ ਟਾਈਮ ਲੱਗਦਾ, ਨਾਲੇ ਚਲੋ ਇਹ ਚੀਜ਼ਾਂ ਬਹਿ ਕੇ ਹੋਣੀਆਂ ਹੀ ਹਨਾ, ਤੇ ਇਸ ਕਰਕੇ ਆਪਾਂ ਇੱਥੇ ਪਹਿਲਾਂ ਕੱਢ ਲਾਂਗੇ।
ਹਾਂ,
ਇਹ ਤੋਂ ਬਾਅਦ ਆਪਾਂ ਜਾਂਦੇ ਆ ਰਸੋਈ ਵਿੱਚ ਤੇ ਅਗਲਾ ਪ੍ਰੋਸੈਸ ਤੁਹਾਨੂੰ ਫਿਰ ਦੱਸਦੇ ਆ ਹਨਾ।
ਵਿੱਚ ਕਿੰਨੇ ਪਿਆਜ਼ ਪਾਉਣੇ, ਕੀ ਕੀ ਪਾਉਣਾ ਹੋਵੇ ਤੁਹਾਨੂੰ ਬਾਅਦ ਚ ਦੱਸਦੇ ਆ।
ਸਾਰਾ ਕੁਝ ਤੁਹਾਨੂੰ ਸਾਰੇ ਇਨਗਰੀਡੀਅੰਟਸ ਦੱਸਾਂਗੇ ਤੇ ਸਬਜ਼ੀ ਸੁੱਕੀ ਬਣਾਉਣੀ ਆ, ਤਰੀ ਵਾਲੀ ਬਣਾਉਣੀ, ਸਾਰਾ ਕੁਝ ਤੁਹਾਨੂੰ ਉੱਥੇ ਜਾ ਕੇ ਉੱਥੇ ਜਾ ਕੇ ਦੱਸਾਂਗੇ।
ਹਾਂ,
ਤੇ ਆਸ ਕਰਦਾ ਤੁਹਾਨੂੰ ਇਹ ਵਧੀਆ ਲੱਗੂਗਾ ਵਲੋਗ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਠੀਕ ਆ। ਚਲੋ ਫਿਰ ਮੰਮੀ ਕੱਢ ਲਓ ਹਾ ਕਟਰ ਤੇ ਫਿਰ ਆਪਾਂ ਚੱਲੀਏ ਰਸੋਈ ਵਿੱਚ ਹੈ। ਲਓ ਜੀ, ਹੁਣ ਲੱਗੇ ਆਪਾਂ ਕਟਰ ਦੀ ਸਬਜ਼ੀ ਤਿਆਰ ਕਰਨ। ਤੇ ਦੱਸੋ ਫਿਰ ਮੰਮੀ ਜੀ।
ਇਹਦੇ ਵਿੱਚ ਪੈਣੇ ਪਿਆਜ਼ ਤੇ ਆਹ ਕਟਹਲ ਤੇ ਥੋੜੇ ਜਿਹੇ ਪਾਵਾਂਗੇ ਹਰੇ ਮਟਰ ਤੇ ਆਲੂ, ਦੋ ਟਮਾਟਰ ਤੇ ਇੱਕ ਅਦਰਕ ਦਾ ਟੁਕੜਾ ਲਿਆ ਸੀ ਤੇ ਦੋ ਹਰੀਆਂ ਮਿਰਚਾਂ ਸੀ ਤੇ ਉਹ ਮੈਂ ਕਰ ਲਈਆਂ ਚਿਲੀ ਕੱਟ ਨਾਲ ਹੀ।
ਹਾਂਜੀ, ਠੀਕ ਆ, ਠੀਕ ਆ। ਤੇ ਹਾਂਜੀ, ਅੱਛਾ ਗ੍ਰਾਈਂਡ ਕਰ ਲਈਆਂ, ਠੀਕ ਆ।
ਹਾਂ,
ਸਭ ਤੋਂ ਪਹਿਲਾਂ ਫਿਰ ਹੁਣ
ਸਭ ਤੋਂ ਪਹਿਲਾਂ ਪਾਵਾਂਗੇ ਜੀਰਾ,
ਅੱਛਾ ਜੀਰਾ, ਤੇਲ ਇੱਧਰ ਆਪਾਂ ਕੜਾਹੀ ਵਿੱਚ ਪਾ ਲਿਆ ਵਾ ਤੇ ਤੇਲ ਤੇ ਪੂਰਾ ਗਰਮ ਆ। ਲਓ ਜੀ,
ਨਾਲ ਹੀ ਪਿਆਜ਼ ਪਾਵਾਂਗੇ।
ਤੇ ਸਾਰੇ ਜਾਣੇ ਜਰੂਰ ਕਮੈਂਟ ਕਰਿਓ, ਠੀਕ ਆ। ਤੇ ਟਰਾਈ ਵੀ ਇਹ ਸਬਜ਼ੀ ਜਰੂਰ ਕਰਿਓ। ਤੇ ਇਹ ਤੁਸੀਂ ਟਰਾਈ ਤੇ ਕਿਸੇ ਨੇ ਕੀਤੀ ਨਹੀਂ ਹੋਣੀ, ਇੰਨਾ ਮੈਨੂੰ ਪਤਾ ਵਾ। ਤੇ ਸਾਰੇ ਜਾਣੇ ਜਰੂਰ ਟਰਾਈ ਕਰਿਓ, ਇਹ ਫਾਇਦੇਮੰਦ ਵੀ ਬਹੁਤ ਆ, ਠੀਕ ਆ ਨਾ। ਮਟਰਾਂ ਨਾਲੋਂ ਜ਼ਿਆਦਾ ਪਾਵਰ ਇਹਨਾਂ ਦੇ ਵਿੱਚ ਆ। ਮੈਂ ਦੇਖਿਆ ਸੀਗਾ, ਇਹ ਵਜ਼ਨ ਘਟਾਉਣ ਵਿੱਚ ਵੀ ਸਹਾਇਤਾ ਕਰਦੇ ਆ ਤੇ ਹੋਰ ਵੀ ਬਹੁਤ ਫਾਇਦੇ ਇਹਦੇ ਮੈਂ ਪੜ੍ਹੇ ਸੀਗੇ ਹਨਾ।
ਉੱਦਾਂ ਵੀ ਹਰੇਦਾਰ ਪੱਤੇਦਾਰ ਸਬਜ਼ੀਆਂ ਵਾ ਨਾ, ਖਾਣੀਆਂ ਚਾਹੀਦੀਆਂ।
ਹਾਂਜੀ, ਹਰੀਆਂ ਸਬਜ਼ੀਆਂ ਵਾ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੈਗਾ ਤੇ ਇਹ ਜ਼ਰੂਰ ਸੀਗਾ ਟਰਾਈ ਕਰਿਓ ਸਾਰੇ ਜਾਣੇ।
ਪਿਆਜ਼ ਜਦ ਥੋੜ੍ਹਾ ਜਿਹਾ ਭੁੱਜੂਗਾ ਨਾ ਤੇ ਫਿਰ ਆ ਵਿੱਚ ਅਦਰਕ ਲਸਣ ਪਾਉਣਾ, ਅਦਰਕ ਤੇ ਹਰੀ ਮਿਰਚ।
ਠੀਕ ਤੇ ਇਹਨਾਂ ਨੂੰ ਥੋੜਾ ਜਿਹਾ ਪਹਿਲਾਂ ਹਾਂਜੀ ਭੁੱਜਣ ਦੇਣਾ ਪਿਆਜ਼ ਅਜੇ ਹਨਾ।
ਹਾਂ, ਇਹਦੇ ਵਿੱਚ ਪਾ ਦਈਏ ਹੁਣ, ਆਹ ਹੋ ਗਏ ਪਿਆਜ਼ ਤੇ ਨਾਲ ਹੀ ਆ ਪਾ ਦੇਣਾ ਅਦਰਕ ਤੇ ਹਰੀ ਮਿਰਚ। ਕਿੱਡਾ ਸੋਹਣਾ ਕਲਰ ਜਿਹਾ ਲੱਗਣ ਡਿਆ ਨਾ।
ਹਾਂਜੀ, ਸਾਰੇ ਜਾਣੇ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਬਣਾ ਕੇ ਟਰਾਈ ਕਰਕੇ ਫਿਰ ਵੀ ਕਰਿਓ, ਠੀਕ ਆ? ਜਿਹੜੀ ਆਪਾਂ ਰੈਸਪੀ ਤੁਹਾਨੂੰ ਦੱਸਦੇ ਹੁੰਦੇ ਆ ਨਾ, ਉਸੇ ਰੈਸਪੀ ਨੂੰ ਬਣਾ ਕੇ ਤੇ ਸਾਨੂੰ ਉਸੇ ਰੈਸਪੀ ਦੇ ਥੱਲੇ ਕਮੈਂਟ ਕਰਿਆ ਕਰੋ ਤੇ ਫਿਰ ਆਪਾਂ ਤੁਹਾਡੇ ਕਮੈਂਟਸ ਨੂੰ ਰੀਡ ਕਰਦੇ ਆ ਤੇ ਸਾਨੂੰ ਬਹੁਤ ਵਧੀਆ ਲੱਗਦਾ ਵਾ। ਫਿਰ ਆਪਾਂ ਨਵੀਂ ਤੋਂ ਨਵੀਂ ਰੈਸਪੀ ਸਾਡੀ ਹੋਰ ਲੈ ਕੇ ਆਇਆ ਕਰਾਂਗੇ, ਠੀਕ ਆ?
ਜਦੋਂ ਇਹ ਭੁੱਜ ਜਾਣਗੇ ਨਾ ਤੇ ਫੇਰ ਮਸਾਲੇ ਪਾਉਣੇ ਵਿੱਚ ਹੁਣ।
ਅੱਛਾ, ਜਦੋਂ ਇਹ ਭੁੱਜਣਗੇ ਫਿਰ ਮਸਾਲੇ।
ਹਾਂ, ਥੋੜੀ ਮਿਰਚ ਵੀ ਹੋ ਜਾਊਗਾ, ਅਦਰਕ ਵੀ ਹੋ ਜਾਊਗਾ ਨਾ,
ਹਾਂਜੀ ਹਾਂਜੀ।
ਤੇ ਫਿਰ ਮਸਾਲੇ ਪਾਵਾਂਗੇ ਤੇ ਨਾਲ ਹੀ ਫਿਰ ਪਾਉਣੇ ਟਮਾਟਰ, ਤੇ ਉਹ ਵੀ ਤੁਹਾਨੂੰ ਦੱਸਦੇ ਆ ਆ ਭੁੱਜਣ ਤੋਂ ਬਾਅਦ। ਪਿਆਜ਼ ਸਾਡਾ ਭੁੱਜ ਗਿਆ ਤੇ ਇਹਦੇ ਵਿੱਚ ਪਾਉਣੇ ਮਸਾਲੇ ਹੁਣ।
ਲਓ ਜੀ, ਮਸਾਲਿਆਂ ਦਾ ਦੌਰ ਆ ਗਿਆ ਜੀ।
ਸਭ ਤੋਂ ਪਹਿਲਾਂ ਪਾਉਣੇ ਲੂਣ, ਥੋੜ੍ਹਾ ਜਿਹਾ ਪਾਉਣਾ ਮਸਾਲਾ ਤੇ ਨਾਲ ਹੀ ਥੋੜ੍ਹੀ ਜਿਹੀ ਹਲਦੀ ਪਾ ਦੇਣੀ।
ਚੀਜ਼ਾਂ ਸਾਰੀਆਂ ਉਹੀ ਆ ਜਿਹੜੀ ਆਪਾਂ ਸੁੱਕੀਆਂ ਸਬਜ਼ੀਆਂ ਬਣਾਉਂਦੇ, ਜਿੱਦਾਂ ਗੋਭੀ ਹੋ ਗਈ ਆ, ਹਨਾ, ਮਸਾਲੇ ਸਾਰੇ ਉਹ ਪੈਣੇ ਆ, ਸਿਰਫ ਇਹ ਚੀਜ਼ ਨਵੀਂ ਆਪਾਂ ਟਰਾਈ ਕੀਤੀ ਆ।
ਹਾਂ,
ਮਤਲਬ ਅਸੀਂ ਤੇ ਚਲੋ ਪਹਿਲਾਂ ਵੀ ਟਰਾਈ ਕੀਤੀ ਸੀ ਤੇ ਹੁਣ ਤੁਹਾਨੂੰ ਆਪਾਂ ਇਹ ਵਲੋਗ ਵਲੋਗ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਰੈਸਪੀ ਸ਼ੇਅਰ ਕੀਤੀ ਆ। ਹੁਣ
ਤੇ ਇਹਦੇ ਨਾਲ ਟਮਾਟਰ ਪਾ ਦਾਂਗੇ।
ਹੁਣ ਇਹਨਾਂ ਨੂੰ ਭੁੰਨਣਾ ਹਨਾ ਮੰਮੀ ਜੀ?
ਹਾਂ,
ਇਹਨਾਂ ਨੂੰ ਕਿੰਨੀ ਦੇਰ ਵਾਸਤੇ?
ਇਹਨੂੰ ਭੁੰਨਣਾ ਜਿਸ ਤਰ੍ਹਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ, ਤੇ ਟਮਾਟਰ ਗਲ ਜਾਣੇ ਜਦੋਂ ਨਾਲ ਹੀ, ਤੇ ਫਿਰ ਅਸੀਂ ਬਾਅਦ ਚ ਹੋਰ ਦੱਸਾਂਗੇ।
ਠੀਕ। ਤੇ ਤੁਹਾਨੂੰ ਇਹ ਵੀ ਦੱਸ ਦਈਏ, ਇਹ ਸਬਜ਼ੀ ਬਣਨੀ ਆ ਸੁੱਕੀ, ਹਨਾ ਮੰਮੀ ਜੀ?
ਸੁੱਕੀ ਸਬਜ਼ੀ ਬਣਨੀ, ਤਰੀ ਵਾਲੀ ਨਹੀਂ ਬਣਨੀ।
ਓਹੋ, ਨਹੀਂ ਤਰੀ ਵਾਲੀ ਤੇ ਬਣ ਨਹੀਂ ਸਕਦੀ, ਇਹ ਸਬਜ਼ੀ ਬਣਨੀ ਆ ਸੁੱਕੀ।
ਹਾਂ
ਤੇ ਇੱਧਰ ਤੁਸੀਂ ਮਟਰਾਂ ਦੇ ਪੱਤੇ ਚੈੱਕ ਕਰੋ ਤੁਸੀਂ, ਐ ਛਿੱਲ ਕੇ ਤੇ ਉਹਨਾਂ ਨੂੰ ਧੋ ਧਾ ਦਿੱਤਾ ਵਾ ਤੇ ਕਿੰਨੇ ਸੋਹਣੇ ਲੱਗਣ ਡੇ ਆ ਹਰੇ ਹਰੇ, ਹਨਾ ਮੰਮੀ ਜੀ?
ਹਾਂ,
ਹਨਾ, ਤੇ ਇੱਧਰ ਮਟਰ ਵੀ। ਹੁਣ ਤੁਸੀਂ ਸਾਰਿਆਂ ਨੇ ਆ ਛਿੱਕੜ ਜਿਹੜੇ ਆ ਸੁੱਟਿਆ ਨਹੀਂ ਕਰਨੇ, ਇਹਨਾਂ ਨੂੰ ਵਰਤੋਂ ਵਿੱਚ ਲਿਆਇਆ ਕਰਨਾ, ਠੀਕ ਆ, ਸਬਜ਼ੀ ਬਣਾ ਕੇ। ਤੇ ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ ਬਣਾ ਕੇ ਸਬਜ਼ੀ ਆਣ ਕੇ।
ਤੇ ਸਬਜ਼ੀ ਬਹੁਤ ਸਵਾਦ ਬਣਦੀ ਹੈ।
ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ ਰੋਟੀਆਂ ਦੇ ਨਾਲ, ਰੋਟੀ ਨਾਲ ਜਦੋਂ ਖਾਈਦੀ ਆ, ਹਨਾ ਮੰਮੀ ਜੀ?
ਹਾਂ, ਤੇ ਨਾਲ ਹੀ ਹਰੇ ਮਟਰ ਪਾ ਦਾਂਗੇ ਨਾ, ਤੇ ਇਹ ਚ ਥੋੜਾ ਟਾਈਮ ਲੱਗਦਾ ਇਹਨਾਂ ਨੂੰ ਗਲਣ ਚ।
ਅੱਛਾ, ਹੁਣ ਨਾਲ ਹੀ ਪਾ ਦੇਣੇ ਆ।
ਨਾਲ ਹੀ ਪਾ ਦਿਆਂਗੇ, ਤੜਕੇ 'ਚ ਭੁੱਜ ਜਾਣਗੇ ਨਾ।
ਹਾਂਜੀ,
ਜਿੰਨੇ ਕੁ ਤੁਸੀਂ ਪਾਉਣੇ ਆਪਣੇ ਹਿਸਾਬ ਨਾਲ ਪਾ ਲਿਓ।
ਬਾਕੀ ਇਹ ਵੀ ਤੜਕੇ ਦੇ ਹਿਸਾਬ ਨਾਲ ਹੀ ਆ, ਹਨਾ?
ਹਾਂ, ਥੋੜ੍ਹਾ ਜਿਹਾ ਰੱਖ ਲੈਣਾ।
ਚਲੋ ਜੀ,
ਤੜਕਾ ਭੁੱਜ ਗਿਆ ਵਾ ਤੇ ਹੁਣ ਇਹਦੇ ਵਿੱਚ ਪਾਉਣੇ ਆ ਕਟਰ। ਵੇਖ ਲਓ, ਤੜਕਾ ਭੁੱਜ ਗਿਆ। ਜਦੋਂ ਆ ਤੇਲ ਜਿਹਾ ਹੋ ਜਾਏ ਨਾ, ਛੱਡ ਦੇ ਨਾ ਤੜਕਾ, ਤੇ ਉਦੋਂ ਸਮਝੋ ਤੜਕਾ ਭੁੱਜ ਗਿਆ ਵਾ।
ਫੇਰ ਸਮਝੋ ਤੜਕਾ ਜਿਹੜਾ ਵਾ ਭੁੱਜ ਗਿਆ ਹਨਾ।
ਥੋੜਾ ਥੋੜਾ ਪਾਣੀ ਪਾ ਪਾ ਕੇ ਭੁੰਨਿਆ ਵਾ ਦੋ ਤਿੰਨ ਵਾਰੀ ਤੇ ਹੁਣ ਜਾ ਕੇ ਭੁੱਜਾ ਜੇ। ਤੇ ਟਮਾਟਰ ਵੀ ਐਨ ਗਲ ਗਏ ਆ।
ਹਾਂ, ਤੇ ਚੈੱਕ ਕਰ ਸਕਦੇ ਹੋ ਤੜਕਾ ਸਾਰਾ ਮਿਕਸ ਹੋ ਗਿਆ ਵਾ ਤੇ ਹੁਣ ਪਾਉਂਗੇ ਕਟਰ ਮੰਮੀ।
ਹੁਣ ਪਾਉਣੇ ਕਟਰ,
ਲਓ ਜੀ, ਕਟਰ ਪੈ ਗਏ ਨੇ ਤੇ ਆਲੂ ਇਹਨਾਂ ਦੇ ਨਾਲ ਹੁਣੇ ਪਾਉਣੇ ਮੰਮੀ?
ਨਾਲ ਹੀ ਆਲੂ ਪਾ ਦੇਣੇ। ਮੈਂ ਮਾੜਾ ਜਿਹਾ ਹਿਲਾ ਨਾ,
ਹਾਂਜੀ ਹਾਂਜੀ,
ਤੇ ਨਾਲ ਹੀ ਆਲੂ।
ਚਲੋ ਜੀ। ਆਲੂ ਕਾਫੀ ਘਰਾਂ ਦੇ ਵਿੱਚ ਬੱਚੇ ਖੁਸ਼ ਹੋ ਕੇ ਖਾਂਦੇ ਆ ਨਾ, ਮੇਰੇ ਵਾਂਗੂ ਮੈਂ ਵੀ ਖੁਸ਼ ਹੋ ਕੇ ਖਾਂਦਾ ਆਲੂ।
ਨਾਲੇ ਸੁੱਕੀ ਸਬਜ਼ੀ ਆ।
ਤੇ ਸੁੱਕੀ ਸਬਜ਼ੀ ਦੇ ਵਿੱਚ ਆਲੂ ਤੇ ਉੱਦਾਂ ਸਵਾਦ ਲੱਗਦੇ ਹਨਾ ਮੰਮੀ ਜੀ।
ਹਾਂ
ਨਾਲੇ ਇਹ ਆ ਕਿ ਜੇ ਥੋੜੀ ਚੀਜ਼ ਹੋਵੇ ਤੇ ਇਹ ਚੀਜ਼ਾਂ ਪਾ ਲਈਏ ਸੁੱਕੀ ਸਬਜ਼ੀ 'ਚ ਤੇ ਨਾਲੇ ਵੱਧ ਜਾਂਦੀ ਸਬਜ਼ੀ ਹਨਾ,
ਹਾਂ।
ਤੇ ਚਾਰ ਜੀ ਫਿਰ ਖਾ ਸਕਦੇ ਆ ਰੋਟੀ।
ਤੇ ਜਦੋਂ ਬਣ ਗਈ ਤੇ ਉਦੋਂ ਵੇਖੋ ਕਿੰਨੀ ਸੋਹਣੀ ਲੱਗਦੀ।
ਚਲੋ ਜੀ, ਹੁਣ ਇਹਨੂੰ ਟਾਈਮ ਲੱਗੂਗਾ। ਕਿੰਨਾ ਕੁ ਟਾਈਮ ਲੱਗੂ ਮੰਮੀ ਭੁੱਜਣ ਤੇ? ਦਸ ਪੰਦਰਾਂ ਮਿੰਟ,
ਲੱਗ ਜਾਣੇ ਆ, ਆਹੋ, ਇੰਨੇ ਕੁ ਲੱਗ ਹੀ ਜਾਣੇ।
ਦਸ ਪੰਦਰਾਂ ਮਿੰਟ ਲੱਗ ਜਾਣੇ ਸਬਜ਼ੀ ਨੂੰ ਹੋਣ ਦੇ ਉੱਪਰ। ਫਿਰ ਜਦੋਂ ਸਬਜ਼ੀ ਹੋ ਗਈ ਤੇ ਤੁਹਾਨੂੰ ਇਹਦਾ ਫਿਰ ਇੰਟਰਫੇਸ ਵਿਖਾਵਾਂਗੇ ਸਬਜ਼ੀ ਦਾ, ਤੇ ਸਾਰੇ ਜਾਣੇ ਫਿਰ ਦੇਖਿਓ, ਠੀਕ ਆ।
ਆਓ ਫਿਰ ਚੈੱਕ ਕਰੀਏ ਸਬਜ਼ੀ ਸਾਡੀ ਬਣ ਗਈ ਕਿ ਨਹੀਂ।
ਚਲੋ ਜੀ, ਲਓ ਜੀ, ਬਣ ਗਈ।
ਸਬਜ਼ੀ ਬਣ ਗਈ ਹੈ।
ਲਿਆਓ ਫਿਰ ਚੈੱਕ ਕਰਾਈਏ ਸਾਰੇ। ਚੈੱਕ ਕਰੋ ਤੁਸੀਂ ਸਬਜ਼ੀ ਦਾ ਇੰਟਰਫੇਸ ਤੇ ਕਮੈਂਟ ਕਰਕੇ ਦੱਸੋ ਕਿੱਦਾਂ ਦੀ ਲੱਗਣ ਡਈ ਆ, ਹੈ। ਸਾਰੇ ਜਾਣੇ ਜ਼ਰੂਰ ਟਰਾਈ ਕਰਿਓ। ਵੇਖ ਲਓ, ਜਿੱਦਾਂ ਮਤਲਬ ਕਿ ਜਿੱਦਾਂ ਆਪਾਂ ਸੁੱਕੀ ਸਬਜ਼ੀ ਬਣਾਉਂਦੇ ਆ, ਇਹਦੀ ਗੋਭੀ ਹੋ ਗਈ ਹਨਾ, ਸੇਮ ਉਦਾਂ ਦੀ ਬਣਦੀ ਆ।
ਹਾਂ,
ਤੇ ਅਮਨ ਨੂੰ ਸਾਰੇ ਜਾਣਿਆਂ ਨੇ ਕਮੈਂਟ ਕਰਨਾ ਵਾ ਕਿ ਅਮਨ ਅੱਜ ਹੈ ਨਹੀਂ ਵਿੱਚ ਹਨਾ, ਤੇ ਅਮਨ ਵੀ ਲੱਗੀ ਆ ਹੁਣ। ਤੇ ਅਮਨ ਇਹੋ ਜਿਹੀ ਚੀਜ਼ ਇੱਕ ਲੈ ਕੇ ਆਉਣ ਲੱਗੀ ਆ ਜਿਹਦੇ ਨਾਲ ਸਬਜ਼ੀ ਸਬਜ਼ੀ ਦਾ ਸਵਾਦ ਤੇ ਸਬਜ਼ੀ ਦੀ ਪ੍ਰੈਜੈਂਟੇਸ਼ਨ ਹੋਰ ਸੋਹਣੀ ਹੋ ਜਾਣੀ ਆ ਹੈ। ਤੇ ਅਮਨ ਪੇਸ਼ ਕਰਦੇ ਨੇ।
ਮੈਂ ਲੈ ਕੇ ਆਈ ਹਾਂ ਧਨੀਆ ਕੱਟ ਕੇ।
ਬੱਲੇ ਬੱਲੇ, ਵੇਖਿਆ? ਅਮਨ ਨੂੰ ਮੈਂ ਕਿਹਾ ਸੀ ਆ ਜਾ ਵਲੋਗ ਵਿੱਚ, ਪਰ ਅਮਨ ਆਂਦੀ ਮੈਂ ਲਾਸਟ ਤੇ ਆਉਂਗੀ, ਮੈਂ ਇਹੋ ਜਿਹੀ ਚੀਜ਼ ਲੈ ਕੇ ਆਉਂਗੀ, ਫਿਰ ਤੁਸੀਂ ਸਾਰੇ ਜਾਣੇ ਕਹੋਗੇ ਕਿ
ਚਲੋ ਇਹ 'ਚ ਪਾਉਣੇ ਹਰਾ ਧਨੀਆ। ਸਾਰਾ ਸਬਜ਼ੀ ਕੱਢ ਕੇ ਤੇ ਉੱਤੇ ਪਾਉਣੇ।
ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ, ਸਬਜ਼ੀ ਕਿੱਦਾਂ ਦੀ ਲੱਗਣ ਡਈ ਆ। ਤੇ ਗੈਸ ਮੰਮੀ ਜੀ ਨੇ ਮਿੰਟੋ ਮਿੰਟ ਬੰਦ ਕਰ ਲਿਆ, ਮੰਮੀ ਜੀ ਨੇ ਕਮੈਂਟ ਪੜਿਆ ਸੀ ਅੱਜ।
ਮੈਂ ਪਤਾ ਨਹੀਂ ਕਮੈਂਟ ਹੀ ਪੜਿਆ, ਨਾਲੇ ਮੈਂ ਕਿਹਾ ਸਬਜ਼ੀ ਆ, ਸਾਰੀ ਤੇ ਕੱਢ ਲਈ ਆ ਤੇ।
ਨਹੀਂ, ਨਾਲੇ ਤੁਹਾਨੂੰ ਇੱਕ ਗੱਲ ਦੱਸ ਦਈਏ, ਸਾਨੂੰ ਵੀ ਬੜਾ ਫਿਕਰ ਵਾ ਆਪਣਾ ਗੈਸ ਦਾ, ਤੇ ਬਾਕੀ ਇਹ ਆ ਕਿ ਚਲੋ ਉਹਨਾਂ ਨੇ ਵੀ ਕਮੈਂਟ ਕਰਕੇ ਦੱਸਿਆ।
ਨਹੀਂ ਚੰਗਾ ਵਾ ਕਿ ਉਹ ਵੀ ਦੱਸਦੇ ਸਾਨੂੰ।
ਮੈਂ ਵੀ ਦੱਸ ਦੇਣ ਲੱਗਾ ਨਾ, ਉਹ ਗੈਸ ਆਪਾਂ ਤਾਂ ਬਾਲ ਕੇ ਰੱਖਿਆ ਸੀ, ਅਸੀਂ ਮਟਰ ਜਿਹੜੇ ਆ ਹੋਰ ਵੀ ਸਾਡੇ ਹੈਗੇ ਸੀ ਨਾ ਕੱਢਣ ਵਾਸਤੇ, ਤੇ ਉਹ ਰਿਫਾਈਨਡ ਠੰਡਾ ਨਾ ਹੋ ਜਾਵੇ ਤਾਂ ਕਰਕੇ ਚੱਲਦਾ ਛੱਡਿਆ ਸੀ। ਪਰ ਇਹ ਆ ਕਿ ਵਧੀਆ ਗੱਲ ਆ ਜਿਹੜਾ ਉਹਨਾਂ ਨੇ ਕਮੈਂਟ ਕੀਤਾ। Thank you ਜੀ ਤੁਹਾਡਾ ਜਿਨ੍ਹਾਂ ਨੇ ਕਮੈਂਟ ਕਰਕੇ ਦੱਸਿਆ ਸਾਨੂੰ, ਹਨਾ।
ਨਹੀਂ, ਬੜੀ ਵਧੀਆ ਗੱਲ ਵਾ। ਲਓ ਜੀ, ਸਬਜ਼ੀ ਬਣ ਕੇ ਤਿਆਰ ਵਾ ਤੇ ਉੱਤੇ ਪਾ ਦਈਏ ਹਰਾ ਧਨੀਆ।
ਤੇ ਚਲੋ ਜੀ, ਹਰਾ ਹੀ ਹੁੰਦਾ ਧਨੀਆ ਮੰਮੀ ਵੈਸੇ।
ਹਾਂ, ਸੁੱਕਾ ਵੀ ਹੁੰਦਾ ਵਾ।
ਅੱਛਾ, ਤੇ ਕਮੈਂਟ ਕਰਕੇ ਫਿਰ ਸਾਨੂੰ ਦੱਸੋ ਹੈ ਰੈਸਪੀ ਸਾਡੀ ਕਿੱਦਾਂ ਦੀ ਲੱਗੀ, ਤੇ ਸਾਰੇ ਜਾਣੇ ਜਰੂਰ ਟਰਾਈ ਵੀ ਕਰਿਓ, ਕਿ ਨਹੀਂ ਅਮਨ?
ਮਟਰਾਂ ਦਾ ਸੀਜ਼ਨ ਵਾ ਤੇ ਸਾਰੇ ਜਾਣੇ ਬਣਾ ਕੇ ਤੇ ਟਰਾਈ ਕਰਕੇ ਤੇ ਫਿਰ ਦੱਸਿਓ ਸਾਨੂੰ ਵੀ ਕਿੱਦਾਂ ਦੀ ਬਣਦੀ ਆ।
ਹਾਂਜੀ, ਜਰੂਰ ਕਰਿਓ ਟਰਾਈ, ਤੇ ਆਪਣੇ ਬੱਚਿਆਂ ਨੂੰ ਵੀ ਖਵਾਇਓ, ਜਿਹੜੇ ਬੱਚੇ ਤੁਹਾਡੇ ਸੁੱਕੀ ਸਬਜ਼ੀ ਦੇ ਜ਼ਿਆਦਾ ਸ਼ੌਕੀਨ ਹੁੰਦੇ ਆ ਵੈਸੇ, ਹਨਾ, ਤਰੀ ਵਾਲੀਆਂ ਨਾਲੋਂ, ਜਿੱਦਾਂ ਮੈਂ ਹੋ ਗਿਆ।
ਤੇ ਸਾਡੇ ਚੈਨਲ ਨੂੰ ਹੂੰ
ਤੇ ਮੈਨੂੰ ਵੀ ਆਲੂਆਂ ਦਾ ਬੜਾ ਸ਼ੌਂਕ ਵਾ, ਸੁੱਕੇ ਆਲੂ ਹੋ ਗਏ, ਸੁੱਕੀ ਸਬਜ਼ੀ ਹੋ ਗਈ ਜਿਹੜੀ ਵੀ, ਹਨਾ, ਗੋਭੀ ਤੇ ਦੂਜੀ ਲਾ ਲਓ ਗਾਜਰਾਂ ਦੀ ਸਬਜ਼ੀ ਲਾ ਲਓ, ਤੇ ਇਹ ਵੀ ਸਬਜ਼ੀ ਬਹੁਤ ਹੀ ਜ਼ਿਆਦਾ ਪਸੰਦ ਵਾ। ਤੇ ਆਪਾਂ ਵੀ ਹੁਣ ਇਹਨੂੰ ਲੱਗੇ ਆ ਰੋਟੀਆਂ ਮੰਮੀ ਲਾਉਣ, ਤੇ ਆਪਾਂ ਵੀ ਇਹ ਹੁਣ ਖਾਵਾਂਗੇ ਸਬਜ਼ੀ ਤੇ
ਤੇ ਨਾਲ ਦਹੀਂ ਹੋਵੇ ਤੇ ਮਜ਼ਾ ਹੀ ਆ ਜਾਂਦਾ ਸਬਜ਼ੀ ਖਾਣ ਦਾ।
ਸੁੱਕੀ ਸਬਜ਼ੀ ਦੇ ਨਾਲ, ਹਨਾ।
ਹਾਂ, ਦਹੀਂ ਹੋਵੇ। ਤੇ ਸਾਰੇ ਜਾਣੇ ਲਾਈਕ, ਸ਼ੇਅਰ ਤੇ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਠੀਕ ਆ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਤੇ ਬਾਕੀ ਤੁਸੀਂ ਪਿਆਰ ਹੈ ਜਿੱਦਾਂ ਸਾਡੀਆਂ ਪਿਛਲੇ ਵਲੋਗਾਂ ਨੂੰ ਦੇਣ ਦੇ ਆ, ਉਵੇਂ ਹੀ ਸਾਰੇ ਵਲੋਗਾਂ ਨੂੰ ਪਿਆਰ ਦਿਓ। ਇਦਾਂ ਹੀ ਆਪਾਂ ਇਹ ਵੱਖਰੀ ਤੋਂ ਵੱਖਰੀ ਰੈਸਪੀ ਜਿਹੜੀ ਤੁਸੀਂ ਕਦੀ ਸੁਣੀ ਨਾ ਹੋਊਗੀ ਉਹ ਵੀ ਲੈ ਕੇ ਆਉਂਦੇ ਰਵਾਂਗੇ, ਤੇ ਜਿਹੜੀ ਤੁਸੀਂ ਸੁਣੀ ਹੋਊਗੀ ਵੀ ਤੇ ਉਹਨੂੰ ਵੀ ਆਪਾਂ ਵਧੀਆ ਤਰੀਕੇ ਨਾਲ ਬਣਾਉਣੀ ਦੱਸਾਂਗੇ ਤੁਹਾਨੂੰ, ਹਨਾ ਮੰਮੀ ਜੀ?
ਹਾਂ।
ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਆ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਲਈ ਧੰਨਵਾਦ।